ਤੇ ਪਿਛਲੇ ਦਿਨਾਂ ਦੇ ਵਿੱਚ ਵੀ ਇਹਨਾਂ ਨੇ ਕਰੀ ਸੀ। ਤੇ ਉਦੋਂ ਪਿਛਲੇ ਦੇ ਘੋਲ ਦੇ ਵਿੱਚ ਆਪਾਂ ਝਾਤ ਮਾਰ ਲਈਏ, 2020 ਵਾਲਾ ਜਿਹੜਾ ਘੋਲ ਲੜਿਆ, ਉੱਥੇ ਮਤਲਬ ਸਿੰਘੂ ਬਾਰਡਰ ਦੇ ਉੱਤੇ ਇਹਨਾਂ ਨੇ ਵੀ ਇਹੋ ਜਿਹੀਆਂ ਹਰਕਤਾਂ ਸ਼ੁਰੂ ਕਰਨੀਆਂ ਸੀ। ਅਸੀਂ ਇਸ ਖਨੌਰੀ ਬਾਰਡਰ ਦੇ ਦੋਵੇਂ ਫੋਰਮਾਂ ਵੱਲੋਂ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਹਾਂ ਵੀ ਬੀਜੇਪੀ ਦੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਤੇ ਪੰਜਾਬ ਸਰਕਾਰ ਨੂੰ ਵੀ ਅਸੀਂ ਇਹ ਗੱਲ ਸਵਾਲ ਕਰਦੇ ਹਾਂ ਵੀ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਤੇ ਡੀਜੀਪੀ ਪੰਜਾਬ ਵੀ ਜਿਹੜੇ ਸ਼ਰਾਰਤੀ ਅਨਸਰਾਂ ਤੇ ਬਣਦੀ ਕਾਰਵਾਈ ਆ, ਉਹਦੇ ਉੱਤੇ ਸਪੈਸ਼ਲ ਫੌਰੀ ਤੌਰ ਤੇ ਐਕਸ਼ਨ ਲੈਣ। ਜੇ ਐਕਸ਼ਨ ਨਹੀਂ ਕਰਦੇ ਤਾਂ ਜਿਵੇਂ ਸਾਡੇ ਦੋਵੇਂ ਫੋਰਮਾਂ ਦੇ ਸੂਬਿਆਂ ਦੇ ਆਗੂ ਵੱਲੋਂ ਅੱਗੇ ਪ੍ਰੋਗਰਾਮ ਲਿਖੇ ਜਾਣਗੇ, ਤਾਂ ਅਸੀਂ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਸੰਘਰਸ਼ ਨੂੰ ਤੇਜ਼ ਕਰਾਂਗੇ। ਤੇ ਇਹੀ ਸਾਡੀ ਜਿਹੜੀ ਪੰਜਾਬ ਸਰਕਾਰ ਨੂੰ ਵੀ ਆ, ਕਿਉਂਕਿ ਜਿਹੜੇ ਅਸੀਂ ਅੰਦੋਲਨ ਜਦੋਂ ਸ਼ੁਰੂ ਕਰਿਆ ਸੀ, ਉਹਦੇ ਵਿੱਚ ਵੀ ਸਰਕਾਰਾਂ ਦੀਆਂ ਬਹੁਤ ਜ਼ਿਆਦਾ ਜਿਹੜੀਆਂ ਸਹੂਲਤਾਂ ਦੇਣੀਆਂ ਹੁੰਦੀਆਂ ਨੇ, ਜਿਵੇਂ ਪਾਣੀ ਦੇ ਪ੍ਰਬੰਧ, ਮੈਡੀਕਲ ਦੀਆਂ, ਬਿਜਲੀ ਸਪਲਾਈ, ਉਹ ਅਸੀਂ ਆਪ ਪਹਿਲਾਂ ਕਰ ਚੁੱਕੇ ਹਾਂ। ਇਸ ਕਰਕੇ ਜਿਹੜੀਆਂ ਵੀ ਹੁਣ ਆ ਸਾਡੇ ਉੱਤੇ ਦੋਵੇਂ ਸਰਕਾਰਾਂ ਨੇ ਮਿਲ ਜੁਲ ਕੇ ਹਮਲੇ ਕਰਾਉਣਾ ਚਾਹੁੰਦੀ ਹੈ, ਇਸ ਕਰਕੇ ਅਸੀਂ ਸ਼ਬਦ ਸਖਤਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਹਾਂ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਹ ਸੰਘਰਸ਼ ਹੋਰ ਤਿੱਖੇ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आज जो शंभू बॉर्डर पर घटना घटी है, वो वास्तव में तमाम कोशिश करने के बावजूद, चाहे वो हरियाणा सरकार हो, पंजाब सरकार हो या केंद्र की सरकार हो, तीनों सरकारें हमारे आंदोलन को कमज़ोर करने के सारे रास्ते आजमाने के बाद भी वो फेल हुई है और अब एक नया रास्ता वो कि अपने गुंडों को भेज करके वो टकराव के तरफ में ले जाना चाह रहे हैं। तो उनसे मैं पहली बात तो ये कहना चाहता कि उनके पास इंटेलिजेंस है, सीआईडी है और इन सारी चीज़ों के बीच में अगर वो ये कार्रवाई हो रही है तो इसका मतलब है कि ये तीनों की तीनों सरकारें बुरी तरह फेल है और उनकी जिम्मेदारी है, जब उन्होंने हमको रोका है तो हमारी सुरक्षा की जिम्मेदारी भी उनकी है। और रास्ता से अगर किसी को भी तकलीफ है तो हमारी सहानुभूति उनके साथ है। और हमारा केवल यही कहना है, जिसने रास्ता रोका है उनके पास जाओ, वो रास्ता खोलें और फिर हमारा जो मंजिल है हम मंजिल पर चले जाएंगे। और एक बात ज़रूर इसमें मैं जोड़ना चाहता, वो ये कि अगर टकराव ही उनको ये रास्ता दिखाई पड़ता है तो इसका जवाब भी ये आंदोलन देगा।